ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਣ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਣ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਿਥਿਆ ਸਰਵਣ ਪਰ ਨਿੰਦਾ ਸੁਣੈ, ਮਿਥਿਆ ਹਸਤ ਪਰ ਦਰਬ ਕੋਹ ਰਹੇ। ਮਿਥਿਆ ਨੇਤਰ ਪੇਖਤ ਪਰ ਪੀਆ ਰੂਪਾਦ। ਮਿਥਿਆ ਰਸਨਾ ਭੋਜਨ ਅਨਸਵਾਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵੇ। ਮਿਥਿਆ ਮਨ ਪਰ ਲੋਭ ਲੁਭਾਵੇ। ਮਿਥਿਆ ਤਨ ਨਹੀਂ ਪਰ ਉਪਕਾਰਾ। ਮਿਥਿਆ ਬਾਸ ਲੇਤ ਵਿਕਾਰਾ। ਬਿਨ ਬੂਝੇ ਮਿਥਿਆ ਸਭ ਭਏ। ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਬਿਨ ਬੂਝੈ ਮਿਥਿਆ ਸਭ ਭਏ। ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਆਪ ਜੀ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਰਹੇ ਹੋ। ਆਓ ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਕਥਾ ਦੀ ਅਗਲੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦੀ ਕਥਾ ਦੋ ਸੌ ਅਠਾਹਠ ਅੰਗ ਉੱਪਰ ਸੁਭਾਏ ਮਾਨ ਸੁਖਮਨੀ ਸਾਹਿਬ ਦੇ ਪੰਜਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਦੇ ਰਾਹੀਂ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਰੰਭ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਿਥਿਆ ਸਰਵਣ ਪਰ ਨਿੰਦਾ ਸੁਣਹਿ, ਮਿਥਿਆ ਹਸਤ ਪਰ ਦਰਬ ਕੋ ਹਿਰਹਿ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਸਾਡਾ ਸਰੀਰ ਤਾਂ ਇਹ ਸੱਚਾ ਹੈ, ਤਾਂ ਸਫਲਾ ਹੈ, ਤਾਂ ਇਸ ਦੀ ਕਦਰ ਪੈਣੀ ਆ ਜੇ ਤੂੰ ਗੁਰਮਤਿ ਅਨੁਸਾਰ ਚੱਲੇਗਾ। ਸਫਲ ਦੇ ਨਾਨਕ ਹਰ ਹਰ ਨਾਮ ਸੁਣੇ। ਇਹ ਸਾਡੀ ਦੇਹੀ ਤਾਂ ਸਫਲੀ ਹੋਣੀ ਹੈ ਜੇ ਹਰੀ ਦੇ ਨਾਮ ਨਾਲ ਜੁੜਦਾ ਕਰੇਗੀ, ਨਹੀਂ ਤਾਂ ਫਿਰ ਪਾਤਸ਼ਾਹ ਸ਼ੁਰੂਆਤ ਕਰਦੇ ਆ ਸਾਰੇ ਅੰਗਾਂ ਤੋਂ ਕੱਲੇ ਕੱਲੇ ਨੂੰ ਕਹਿ ਕੇ, ਮਿਥਿਆ ਸ਼ਰਵਨ ਪਰ ਨਿੰਦਾ ਸੁਣੇ, ਉਹ ਕੰਨ ਬੇਕਾਰ ਹਨ, ਨਿਹਫਲ ਹਨ, ਝੂਠੇ ਹਨ, ਜਿਨ੍ਹਾਂ ਦੇ ਨਾਲ ਇਹ ਮਨੁੱਖ ਕਿਸੇ ਦੂਸਰੇ ਦੀ ਪਰਾਈ ਨਿੰਦਾ, ਬਦਨਾਮੀ ਆਦਿ ਦੀਆਂ ਗੱਲਾਂ, ਵਿਸ਼ੇ ਵਿਕਾਰਾਂ ਦੀਆਂ ਗੱਲਾਂ ਸੁਣਦਾ ਹੈ, ਤਾਂ ਮਾਨੋ ਇਹ ਕੰਨਾਂ ਦਾ ਕੋਈ ਫਾਇਦਾ ਨਹੀਂ। ਤੀਜੇ ਪਾਤਸ਼ਾਹ ਜੀ ਵੀ ਇਹਨਾਂ ਕੰਨਾਂ ਨੂੰ ਕਹਿੰਦੇ ਹਨ, ਏ ਸ਼ਰਵਣੋ ਮੇਰਿਓ, ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ, ਤਾਕੀ ਗਤ ਕਹੀ ਨ ਜਾਏ, ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੈ ਨੂੰ ਪਠਾਏ। ਇਸੇ ਤਰ੍ਹਾਂ ਹੀ ਉਹਨਾਂ ਕੰਨਾਂ ਦਾ ਵੀ ਕਿਆ ਸੁਣਨਾ, ਉਹਨਾਂ ਗੱਲਾਂ ਦਾ ਵੀ ਕਿਆ ਸੁਣਨਾ ਜਿਹਦੇ ਨਾਲ ਸਾਡਾ ਜੀਵਨ ਬਰਬਾਦ ਹੋ ਜਾਵੇ, ਖਰਾਬ ਹੋ ਜਾਵੇ। ਇੱਕ ਹੋਰ ਬਚਨ ਵਿੱਚ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਮੇਰੇ ਮੋਹਨ ਸਰਵਣੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਮਨਮੁਖਾਂ ਦੀਆਂ ਗੱਲਾਂ, ਮਨਮੁਖਾਂ ਦੇ ਗੀਤ, ਜਿਨ੍ਹਾਂ ਨੂੰ ਸੁਣ ਕਰਕੇ ਸਾਡਾ ਜੀਵਨ ਅਜਾਈ ਚਲਿਆ ਜਾਵੇ, ਬੇਕਾਰ ਚਲਿਆ ਜਾਵੇ। ਮਿਥਿਆ ਹਸਤ ਪਰ ਦਰਬ ਕੋ ਹਿਰੇ।
ਤੇ ਉਹ ਹੱਥਾਂ ਦਾ ਵੀ ਕੀ ਫਾਇਦਾ ਜਿਨ੍ਹਾਂ ਹੱਥਾਂ ਦੇ ਨਾਲ ਅਸੀਂ ਕੋਈ ਸੇਵਾ ਸਿਮਰਨ ਭਜਨ ਬੰਦਗੀ ਕਿਰਤ ਕਮਾਈ ਦਸਾਂ ਨੌਹਾਂ ਦੇ ਨਹੀਂ ਕਰਦੇ। ਉਹ ਹੱਥ ਵੀ ਬੇਕਾਰ ਹਨ, ਝੂਠੇ ਹਨ, ਨਿਹਫਲ ਹਨ। ਜਿਨ੍ਹਾਂ ਹੱਥਾਂ ਦੇ ਨਾਲ ਚੋਰੀ ਚਕਾਰੀ ਪਰਾਈ ਵਸਤੂ ਚੁਰਾਈ ਜਾਂਦੀ ਹੈ, ਜਿਨ੍ਹਾਂ ਹੱਥਾਂ ਦੇ ਨਾਲ ਦਸਾਂ ਨੌਹਾਂ ਦੀ ਕਿਰਤ ਕਰਨ ਦੇ ਬਜਾਏ ਕਿਸੇ ਦੂਸਰੇ ਦਾ ਨੁਕਸਾਨ ਕੀਤਾ ਜਾਂਦਾ, ਉਹਨਾਂ ਹੱਥਾਂ ਦਾ ਕਿਆ ਫਾਇਦਾ? ਉਹ ਵੀ ਬੇਕਾਰ, ਨਿਹਫਲ, ਝੂਠੇ ਹਨ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਦੀਵਾਨ ਦੇ ਵਿੱਚ ਇੱਕ ਦਿਨ ਬੈਠੇ ਬੈਠੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸਿੱਖੋ ਜਲ ਛਕਾਓ। ਸਤਿਗੁਰਾਂ ਦੇ ਸਾਹਮਣੇ ਇੱਕ ਬੜਾ ਹੀ ਸੁੰਦਰ ਨੌਜਵਾਨ ਬੈਠਾ, ਬੱਚਾ ਬੈਠਾ, ਉਹ ਉੱਠਿਆ ਤੇ ਭੱਜ ਕੇ ਪਾਣੀ ਦਾ ਬਾਟਾ, ਜਲ ਦਾ ਬਾਟਾ ਭਰ ਕੇ ਲਿਆਇਆ। ਜਿਸ ਵੇਲੇ ਉਹ ਬਾਟਾ ਭਰ ਕੇ ਲਿਆਇਆ, ਪਾਤਸ਼ਾਹ ਜੀ ਨੇ ਉਸ ਬੱਚੇ ਵੱਲ ਦੇਖਿਆ, ਉਹਦੇ ਹੱਥਾਂ ਵੱਲ ਦੇਖਿਆ। ਪਾਤਸ਼ਾਹ ਕਹਿੰਦੇ, ਪੁੱਤਰ ਕੀ ਕਰਦਾ ਹੁੰਨਾ? ਕਹਿੰਦਾ, ਮਹਾਰਾਜ ਕੁਛ ਵੀ ਨਹੀਂ ਕਰਦਾ ਮੈਂ। ਕਿਉਂ? ਮਹਾਰਾਜ ਕਰਨ ਦੀ ਲੋੜ ਹੀ ਨਹੀਂ ਪੈਂਦੀ, ਘਰੇ ਪੈਸਾ ਵਾਧੂ ਆ, ਪਿਓ ਦਾ ਕਮਾਇਆ, ਅਮੀਰੀ ਹੈ, ਕੁਛ ਕਰਨ ਦੀ ਲੋੜ ਹੀ ਨਹੀਂ ਹੈ। ਮੈਂ ਤਾਂ ਅੱਜ ਤੁਹਾਨੂੰ ਪਾਣੀ ਵੀ ਪਹਿਲੀ ਵਾਰ ਚੱਕ ਕੇ ਫੜਾਇਆ, ਮੈਨੂੰ ਤਾਂ ਪਾਣੀ ਵੀ ਨੌਕਰ ਚਾਕਰ ਪਿਆਉਂਦੇ ਆ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਪਾਣੀ ਵਾਲਾ ਬਾਟਾ ਕੌਲਾ ਜਿਹੜਾ ਡੋਲ ਦਿੱਤਾ ਹੈ। ਉਹ ਬੱਚੇ ਨੇ ਪੁੱਛਿਆ, ਮਹਾਰਾਜ ਪੀਤਾ ਨਹੀਂ? ਪਾਤਸ਼ਾਹ ਕਹਿੰਦੇ, ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਬਿਨ ਸੇਵਾ ਕਾਸ ਤੋਂ ਬਗੈਰ ਭਲਾ, ਸੇਵਾ ਤੋਂ ਬਗੈਰ। ਬਿਨ ਸੇਵਾ ਤ੍ਰਿਗ ਹਸਤ ਪੈਰ ਹੋਰ ਨਿਹਫਲ ਕਰਨੀ, ਹੋਰ ਸਭ ਕੁਝ ਨਿਹਫਲ ਹੈ। ਜੇ ਇਹਨਾਂ ਹੱਥਾਂ ਨਾਲ ਸੇਵਾ ਨਹੀਂ ਕੀਤੀ ਜਾਂਦੀ ਤਾਂ ਤੇ ਹੱਥ ਵੀ ਬੇਕਾਰ ਹਨ। ਅਗਲਾ ਅੰਗ ਹੈ ਸਾਡਾ ਨੇਤਰ ਗਿਆਨ ਇੰਦਰਾ। ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪਾਦ। ਉਹ ਅੱਖਾਂ ਵੀ ਬੇਕਾਰ ਹਨ, ਮਿਥਿਆ ਹਨ, ਝੂਠੀਆਂ ਹਨ, ਨਾਸ਼ਵੰਤ ਹਨ। ਜਿਨ੍ਹਾਂ ਅੱਖਾਂ ਦੇ ਨਾਲ ਮਾੜੀ ਸੋਚ ਦੇ ਨਾਲ ਪਰਾਈਆਂ ਇਸਤਰੀਆਂ ਨੂੰ ਵੇਖਿਆ ਜਾਂਦਾ ਹੈ ਜਾਂ ਪਰਾਈ ਮਾਇਆ ਨੂੰ ਦੇਖਿਆ ਜਾਂਦਾ ਹੈ ਮਾੜੀ ਸੋਚ ਦੇ ਨਾਲ, ਕਿਉਂਕਿ ਅੱਖਾਂ ਬੰਦ ਤਾਂ ਹਮੇਸ਼ਾ ਕਰਕੇ ਰੱਖਣੀਆਂ ਨਹੀਂ ਵੀ ਇਸਤਰੀ ਸਾਹਮਣੇ ਆਈ ਤੇ ਅੱਖਾਂ ਬੰਦ ਕਰ ਲਓ, ਅੱਖਾਂ ਤਾਂ ਖੋਲ੍ਹਣੀ ਹੈ, ਪਰ ਦੇਖਣ ਦਾ ਅੰਦਰੋਂ ਸੋਚ ਕੀ ਹੈ, ਉਹ ਸੋਚ ਜੇ ਮਾੜੀ ਹੈ ਤਾਂ ਨੇਤਰ ਵੀ ਬੇਕਾਰ ਹਨ। ਗੁਰੂ ਪਿਆਰਿਓ, ਪਾਤਸ਼ਾਹ ਜੀ ਕਹਿੰਦੇ, ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪਾਦ। ਵੇਖਣੀ ਤਾਂ ਹੈ, ਫਿਰ ਕਿਵੇਂ ਦੇਖੀਏ? ਸਤਿਗੁਰਾਂ ਨੂੰ ਪੁੱਛਿਆ ਤਾਂ ਸਤਿਗੁਰੂ ਕਹਿੰਦੇ, ਵੇਖ ਪਰਾਈਆਂ ਚੰਗੀਆਂ ਭੈਣਾਂ ਮਾਵਾਂ ਧੀਆਂ ਜਾਣੇ। ਚੰਗੀਆਂ ਸੋਹਣੀਆਂ ਸੁੰਦਰ ਵੇਖ ਕਰਕੇ ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਧੀ ਤੇ ਵੱਡੀ ਨੂੰ ਮਾਤਾ ਸਮਾਨ ਜਾਣਨਾ ਚਾਹੀਏ। ਜੇ ਸਿੱਖ ਦਾ ਐਸਾ ਜੀਵਨ ਨਹੀਂ ਹੈ ਤੇ ਫਿਰ ਤੀਜੇ ਪਾਤਸ਼ਾਹ ਵੀ ਕਹਿੰਦੇ ਹਨ ਨਿਫਲ ਹੈ। ਇਹ ਨੇਤਰੋ ਮੇਰਿਓ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਨੇਤਰੀ ਹਰ ਨਿਹਾਲਿਆ, ਨਦਰੀ ਹਰ ਨਿਹਾਲਿਆ। ਇਹਨਾਂ ਨਜ਼ਰਾਂ ਦੇ ਨਾਲ, ਇਹਨਾਂ ਨੇਤਰਾਂ ਦੇ ਨਾਲ ਉਸ ਪਰਮੇਸ਼ਰ ਨੂੰ ਦੇਖਣਾ ਕਰੋ, ਨਹੀਂ ਤਾਂ ਫਿਰ ਇਹ ਵੀ ਨਿਫਲ ਹਨ, ਬੇਕਾਰ ਹਨ। ਮਿਥਿਆ ਰਸਨਾ ਭੋਜਨ ਅਣਸਵਾਦ। ਉਹ ਰਸਨਾ ਜਿਹੜੀ ਨਾਮ ਨਹੀਂ ਜਪਦੀ ਉਹ ਵੀ ਝੂਠੀ ਹੈ, ਜੋ ਮਾਤਰ ਢਿੱਡ ਭਰਨ ਦੇ ਲਈ ਭੋਜਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੋਚਦੀ। ਅਣਸਵਾਦ, ਅਣ ਦਾ ਮਤਲਬ ਅਨੇਕਾਂ ਹੋਰ ਅਨੇਕਾਂ ਪਦਾਰਥਾਂ ਦੇ ਰਸਾਂ ਕਸਾਂ ਨੂੰ ਚਾਹੁੰਦੀ ਹੈ ਕੇਵਲ ਸਾਡੀ ਰਸਨਾ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨ ਪਾਏ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁ ਨ ਤ੍ਰਿਸ਼ਨਾ ਲਾਗੈ ਆਏ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਪਾਤਸ਼ਾਹ ਕਹਿੰਦੇ ਹਰੀ ਦੇ ਨਾਮ ਦਾ ਰਸ ਨਹੀਂ ਲੈਂਦੀ, ਹੋਰ ਤੂੰ ਕਾਹਦਾ ਰਸ ਲੈਣਾ? ਮਨੁੱਖ ਨੂੰ ਪਾਤਸ਼ਾਹ ਕਹਿੰਦੇ ਰਸ ਸੋਇਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ। ਰਸ ਘੋੜੇ ਦਾ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਹਿਰਦੇ 'ਚ ਕਿੱਥੇ ਨਾਮ ਦਾ ਨਿਵਾਸ ਕੀਤਾ? ਸਾਰੇ ਹਿਰਦੇ ਵਿੱਚ, ਸਰੀਰ ਦੇ ਵਿੱਚ ਅਨੇਕਾਂ ਵਸਤੂਆਂ ਦਾ, ਵਿਸ਼ੇ ਵਿਕਾਰਾਂ ਦਾ, ਮੋਹ ਮਮਤਾ ਦਾ, ਸੋਨੇ ਚਾਂਦੀ ਦਾ, ਸੈਂਟਾਂ ਦਾ, ਸਵਾਦਾਂ ਦਾ ਰਸ ਭਰਿਆ ਹੋਇਆ। ਇਸ ਕਰਕੇ ਅੰਨ ਖਾਣਾ ਕੱਪੜ ਪਹਿਨਣ ਦੀਆ ਰਸ ਅੰਨ ਭੁਗਾਣੀ। ਉਸ ਪਰਮੇਸ਼ਰ ਨੇ ਤੈਨੂੰ ਛੱਤੀ ਪ੍ਰਕਾਰ ਦੇ ਭੋਜਨ, ਪਹਿਨਣ ਲਈ ਕੱਪੜਾ ਤੇ ਹੋਰ ਬੇਅੰਤ ਰਸ ਦਿੱਤੇ ਜਿਨ੍ਹਾਂ ਨੂੰ ਤੂੰ ਭੋਗਦਾ ਹੈ। ਫਿਰ ਉਹਦਾ ਸ਼ੁਕਰੀਆ ਕਿਉਂ ਨਹੀਂ ਕਰਦਾ? ਉਹਨੂੰ ਯਾਦ ਕਿਉਂ ਨਹੀਂ ਕਰਦਾ? ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੀ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲੱਖ ਲੱਖ ਹੈ। ਤੋ ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਉਹਨਾਂ ਪੈਰਾਂ ਦਾ ਵੀ ਕਿਆ ਹੋਣਾ ਹੈ। ਨਿਫਲ ਹਨ ਉਹ ਪੈਰ ਵੀ ਜਿਹੜੇ ਵਿਸ਼ੇ ਵਿਕਾਰਾਂ ਦੇ ਲਈ ਪਰਾਏ ਘਰਾਂ ਵੱਲ ਜਾਂਦੇ ਹਨ।
ਵਿਸ਼ੇ ਵਿਕਾਰਾਂ ਨੂੰ ਭੋਗਣ ਦੇ ਲਈ ਜੋ ਮਨੁੱਖ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ, ਮਾੜੇ ਕੰਮਾਂ ਲਈ ਤੁਰੰਤ ਉੱਠ ਤੁਰਦਾ ਹੈ, ਪਰ ਨਾਮ ਦੇ ਵੇਲੇ ਨੀਂਦ ਆਉਂਦੀ ਹੈ। ਇਸ ਕਰਕੇ ਉਹਨਾਂ ਪੈਰਾਂ ਦਾ ਵੀ ਕਿਆ ਕਰਨਾ ਜਿਨ੍ਹਾਂ ਪੈਰਾਂ ਦੇ ਨਾਲ ਸਤਸੰਗ ਦੇ ਵੱਲ ਨਹੀਂ ਜਾਇਆ ਜਾਂਦਾ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ। ਉਹ ਮਨ ਵੀ ਬੇਕਾਰ ਹੈ, ਝੂਠਾ ਹੈ, ਨਾਸ਼ਵੰਤ ਹੈ, ਖਤਮ ਹੋਣ ਵਾਲਾ ਹੈ। ਜਿਹੜਾ ਪਰਾਏ ਪਦਾਰਥਾਂ ਨੂੰ ਲੈ ਕੇ ਲਾਲਚ ਕਰਕੇ ਉਹਨਾਂ ਦੇ ਵਿੱਚ ਲੁਭਾਏਮਾਨ ਹੋ ਕੇ ਪ੍ਰਾਪਤ ਕਰਨੇ ਚਾਹੁੰਦਾ ਹੈ, ਐਸੇ ਮਨ ਦਾ ਵੀ ਕਿਆ ਫਾਇਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨਾ। ਗੁਰੂ ਕਹਿੰਦਾ ਤੂੰ ਆਪਣੇ ਆਪੇ ਦੀ ਖੋਜ ਕਰ, ਤੂੰ ਤਾਂ ਪਰਮੇਸ਼ਰ ਦੀ ਅੰਸ਼ ਹੈ। ਮਿਥਿਆ ਤਨ ਨਹੀਂ ਪਰ ਉਪਕਾਰਾ, ਤੇ ਉਹ ਸਰੀਰ ਵੀ ਜਿਹੜਾ ਕਿਸੇ ਦੇ ਭਲੇ ਵਾਸਤੇ ਨਾ ਵਰਤਿਆ ਜਾਵੇ, ਉਹ ਸਰੀਰ ਦਾ ਵੀ ਕਿਆ ਕਰਨਾ। ਉਹ ਸਰੀਰ ਵੀ ਮਿਥਿਆ, ਝੂਠਾ, ਨਾਸਵੰਤ ਹੈ, ਜੋ ਕਿਸੇ ਪਰਉਪਕਾਰ ਦੇ ਕੰਮ ਨਹੀਂ ਆਉਂਦਾ। ਜਿਵੇਂ ਗੁਰੂ ਸਾਹਿਬਾਂ ਦੇ ਸਮੇਂ ਵਿੱਚ ਇੱਕ ਸਿੱਖ ਬੜਾ ਮਸ਼ਹੂਰ ਹੋਇਆ, ਜਿਸ ਦਾ ਨਾਮ ਹੀ ਲੱਧਾ ਪਰਉਪਕਾਰੀ ਪੈ ਗਿਆ, ਜਿਸ ਨੇ ਸੱਤੇ ਬਲਵੰਡੇ ਹੋਈ ਰਾਗੀਆਂ ਨੂੰ ਗੁਰੂ ਅਰਜਨ ਦੇਵ ਜੀ ਕੋਲੋਂ ਬਖਸ਼ਾਇਆ ਸੀ, ਮਾਫੀ ਦਵਾਈ ਸੀ ਔਰ ਦੁਬਾਰਾ ਉਹਨਾਂ ਨੂੰ ਰਾਗ ਦੀ ਦਾਤ ਦਵਾਈ ਸੀ। ਸੋ ਐਸਾ ਤਨ ਵੀ ਕਿਸੇ ਕੰਮ ਦਾ ਨਹੀਂ ਜਿਹੜਾ ਪਰਉਪਕਾਰ ਨਹੀਂ ਕਰਦਾ ਮਨੁੱਖ। ਮਿਥਿਆ ਬਾਸ ਲੇਤ ਵਿਕਾਰਾ, ਉਹ ਨਾਸਕਾ ਜਿਹੜੀ ਹੈ ਉਹ ਵੀ ਵਿਸ਼ੇ ਵਿਕਾਰਾਂ ਦੀ ਵਾਸ਼ਨਾ ਲੈਂਦੀ ਆ, ਭਾਵ ਸਾਡੀ ਸੁਰਤ ਵਾਸ਼ਨਾ ਦੇ ਵਿੱਚ ਖਚਤ ਹੈ, ਸਵਾਸ ਵੀ ਮਾੜੇ ਲੈਂਦਾ ਹੈ, ਭਾਵ ਮਾੜੀ ਸੋਚ ਰੱਖਦਾ ਹੈ ਜੀਵ। ਇਹੋ ਜੀ ਨਾਸਕਾ ਦਾ ਵੀ ਕਿਆ ਫਾਇਦਾ, ਉਸ ਨੱਕ ਨੂੰ ਵੀ ਬੇਕਾਰ ਜਾਣੋ। ਪਾਤਸ਼ਾਹ ਜੀ ਕਹਿੰਦੇ ਘਸ ਘਸ ਨੱਕ ਵਢਾਇਆ ਕਿਹਨਾਂ ਦਾ, ਜਿਨ੍ਹਾਂ ਨੇ ਹਿਰਦੇ ਵਿੱਚ ਹਰੀ ਦਾ ਨਾਮ ਨਹੀਂ ਸਿਮਰਿਆ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਵਾਂਝਾ। ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖਪਖਾ ਮੋਏ ਕਰਾਂਝਾ, ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਇਸ ਕਰਕੇ ਚੌਥੇ ਪਾਤਸ਼ਾਹ ਜੀ ਦਾ ਬਚਨ ਹੈ ਇੱਕ ਪੰਕਤੀ ਉਹਦੇ ਵਿੱਚ, ਤਿੰਨ ਘਸ ਘਸ ਨੱਕ ਵਢਾਇਆ। ਦਰਗਾਹ ਦੇ ਵਿੱਚ ਧਰਮਰਾਜ ਵੱਲੋਂ ਉਹਨਾਂ ਦਾ ਘਸਾ ਕੇ ਨੱਕ ਵੱਢਿਆ ਜਾਂਦਾ ਹੈ। ਹੁਣ ਤੁਸੀਂ ਕਹੋਗੇ ਵੀ ਉੱਥੇ ਤਾਂ ਸਰੀਰ ਜਾਂਦਾ ਨਹੀਂ, ਫਿਰ ਨੱਕ ਕਿਵੇਂ ਵੱਢਿਆ ਜਾਂਦਾ? ਫਿਰ ਉਹ ਜੀਵ ਟੇਢੀਆਂ ਜੂਨਾਂ ਵਿੱਚ ਪੈ ਜਾਂਦੇ ਆ। ਆ ਦੇਖੋ ਬਲਦ ਬਣਦੇ ਆ, ਇਹਨਾਂ ਦੀ ਨੱਥ ਮਾਰੀ ਜਾਂਦੀ ਆ ਕੰਟਰੋਲ ਕਰਨ ਵਾਸਤੇ ਨੱਕ ਵਿੱਚ ਮੋਰੇ ਕਰਕੇ। ਊਠ ਬਣਦਾ ਹੈ, ਉਹਨੂੰ ਕਾਬੂ ਕਰਨ ਵਾਸਤੇ ਗੁਰੂ ਪਿਆਰੋ ਊਠ ਦੇ ਵੀ ਜਿਹੜਾ ਹੈ ਨਾਸਕਾ ਦੇ ਵਿੱਚ ਲੱਕੜ ਦੀਆਂ ਲਾਠੀਆਂ ਪਾਈਆਂ ਜਾਂਦੀਆਂ, ਜਿਨ੍ਹਾਂ ਦੇ ਨਾਲ ਫਿਰ ਲਗਾਮ ਬੰਨ੍ਹ ਕੇ, ਆਪਣਾ ਮੁਹਾਰਾ ਬੰਨ੍ਹ ਕੇ, ਰੱਸੇ ਬੰਨ੍ਹ ਕੇ ਉਸ ਊਠ ਦੇ ਕੋਲੋਂ ਖੇਤੀਬਾੜੀ ਦਾ ਕੰਮ ਲਿਆ ਜਾਂਦਾ ਹੈ। ਤਾਂ ਇਹ ਨੱਕ ਵੱਢਿਆ ਗਿਆ ਨਾ, ਝੋਟਿਆਂ ਨੂੰ, ਬਲਦਾਂ ਨੂੰ, ਊਠਾਂ ਨੂੰ ਕਾਬੂ ਕਰਨ ਵਾਸਤੇ ਸਭ ਤੋਂ ਨਾਜ਼ੁਕ ਮਨੁੱਖ ਦਾ ਨੱਕ ਹੈ, ਜੀਵ ਦਾ ਨੱਕ ਹੈ। ਇਹ ਨੱਕ ਤੋਂ ਹੀ ਕੰਟਰੋਲ ਕੀਤਾ ਜਾਂਦਾ ਹੈ। ਤੇ ਨਾਮ ਜਪਣ ਵਾਲਾ ਜਿਹੜਾ ਹੈ ਆਪਣੇ ਮਨ ਨੂੰ ਇਸੇ ਨਾਸਕਾ ਤੋਂ ਹੀ ਕੰਟਰੋਲ ਕਰ ਸਕਦਾ ਹੈ, ਕਿਉਂਕਿ ਇੱਥੇ ਨਾਮ ਦੀ ਦਾਤ ਵੀ ਰੱਖੀ ਹੈ। ਜੇ ਕਿਸੇ ਨੂੰ ਸਮਝ ਆ ਜਾਵੇ ਤਾਂ ਮਨ ਵੀ ਵਸ ਹੋ ਸਕਦਾ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਨ, ਉਸ ਨਾਸਕਾ ਦਾ ਵੀ ਕਿਆ ਫਾਇਦਾ ਜੋ ਵਿਸ਼ੇ ਵਿਕਾਰਾਂ ਦੀ ਵਾਸ਼ਨਾ ਲੈਂਦੀ ਹੈ। ਬਿਨ ਬੂਝੈ ਮਿਥਿਆ ਸਭ ਭਏ। ਤਾਂ ਤੇ ਸਿੱਖੋ ਇਹ ਸਭ ਕੁਝ ਗੁਰੂ ਦੇ ਕੋਲੋਂ ਨਿਜ ਸਰੂਪ ਨੂੰ ਨਹੀਂ ਜਾਣਿਆ ਜਾਂਦਾ, ਇਹ ਸਭ ਝੂਠੇ ਹਨ, ਬੇਕਾਰ ਹਨ। ਕਾਹੇ ਰੇ ਬਨ ਖੋਜਣ ਜਾਹੀ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਮਾਹੇ ਸਮਾਹੀ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਸਾਰਿਆਂ ਵਿੱਚ ਵਸਦਾ ਹੈ, ਉਹ ਤੇਰੇ ਵਿੱਚ ਵੀ ਵਸਦਾ, ਤੈਨੂੰ ਬਾਹਰ ਲੱਭਣ ਦੀ ਲੋੜ ਨਹੀਂ ਹੈ। ਤਾਂ ਤੇ ਸਤਿਗੁਰਾਂ ਨੇ ਇੱਕ ਨਿਸ਼ਾਨਾ ਵੀ ਦਿੱਤਾ ਹੈ ਇਸੇ ਨਾਸਕਾ ਦੇ ਉੱਪਰ। ਜੇ ਗੁਰੂ ਕਿਰਪਾ ਕਰੇ ਤੇ ਮਨੁੱਖ ਨੂੰ ਉਸ ਗੱਲ ਦੀ ਸਮਝ ਆ ਜਾਵੇ, ਨਿਜ ਸਰੂਪ ਨਾਲ ਜੁੜ ਜਾਵੇ, ਤਾਂ ਇਸ ਮਨ ਨੂੰ ਵੀ ਇੱਥੋਂ ਕੰਟਰੋਲ ਕੀਤਾ ਜਾ ਸਕਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਅੱਗੇ ਪ੍ਰੀਤਮ ਬਖਸ਼ਿਸ਼ ਕਰਦੇ ਹਨ, ਬਿਨ ਬੂਝੈ ਮਿਥਿਆ ਸਭ ਭਏ। ਜੇ ਮਨੁੱਖ ਨੇ ਨਿਜ ਸਰੂਪ ਨੂੰ ਨਹੀਂ ਜਾਣਿਆ, ਪਰਮੇਸ਼ਰ ਨਾਲ ਨਹੀਂ ਜੁੜਿਆ, ਗੁਰੂ ਨਾਲ ਨਹੀਂ ਜੁੜਿਆ, ਤਾਂ ਸਭ ਝੂਠ ਹੈ। ਸਫਲ ਦੇ ਨਾਨਕ ਹਰ ਹਰ ਨਾਮ ਲਏ। ਇਹ ਦੇਹੀ ਸਾਡੀ ਤਾਂ ਸਫਲ ਹੋਣੀ ਹੈ ਜੇ ਹਰੀ ਦਾ ਨਾਮ ਜਪਾਂਗੇ। ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ, ਜਾਂ ਹੇ ਸਰੀਰਾ ਮੇਰਿਆ ਇਹ ਜਗ ਮੈਂ ਆਇ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ। ਜਿਨ੍ਹਾਂ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿੱਤ ਲਾਇਆ। ਖੈਰ ਇਹ ਪਦਾ ਪੂਰਾ ਹੋਇਆ ਜੋ ਪੰਜਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਸੀ। ਅੱਗੇ ਛੇਵਾਂ ਪਦਾ ਆਰੰਭ ਹੁੰਦਾ ਹੈ, ਇਹਦੀ ਆਪਾਂ ਅਗਲੇ ਦੀਵਾਨਾਂ ਵਿੱਚ ਵਿਚਾਰ ਸਾਂਝੀ ਕਰਾਂਗੇ। ਗੁਰੂ ਕਿਰਪਾ ਕਰਨ ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।